ਅੱਜ ਹੈਗੀ ਹੈ ਜੀ ਵਿਆਹ ਦੀ ਲਾਸਟ ਵੀਡੀਓ, ਕਿਉਂਕਿ ਅੱਜ ਜਿਹੜੀ ਭਾਜੀ ਵੰਡੀ ਜਾਣੀ ਆ ਸਾਰੇ ਪਿੰਡ 'ਚ। ਇਹ ਦੇਖੋ ਰਿਵਾਜ ਹੁੰਦਾ ਆਪਣੇ ਪਿੰਡਾਂ 'ਚ ਵੀ ਆਪਾਂ ਦੇਖੋ ਜਦੋਂ ਆਪਣੇ ਕੋਈ ਵਿਆਹ ਹੁੰਦਾ ਗਾ ਤਾਂ ਆਪਾਂ ਸਾਰੇ ਪਿੰਡ 'ਚ ਜਾ ਕੇ ਭਾਜੀ ਵੰਡਦੇ ਆਂਗੇ। ਦੇਖੋ ਇਹ ਜਦੋਂ ਆਪਾਂ ਨੇ ਭਾਜੀ ਵੰਡੀ ਆ ਵੀ ਦੁਪਹਿਰਾ ਗਾ ਪੂਰਾ, ਕਿਉਂਕਿ ਹੁਣ ਤਾਂ 11 ਵਜੇ ਦੇ ਨਾਲ ਪੂਰੀ ਧੁੱਪ ਨਿਕਲ ਆਉਂਦੀ ਹੈਗੀ। ਤੇ ਪਿੰਡਾਂ 'ਚ ਦੇਖੋ ਆਪਾਂ ਨੂੰ ਪਤਾ ਹੀ ਆ ਵੀ ਸਵੇਰੇ ਸਦੇਹਾਂ ਕੰਮ ਨਿਬੇੜ ਕੇ ਸਾਰੇ ਬਾਹਰ ਡਾ ਕੇ ਬਸ ਅੰਦਰੋਂ ਅੰਦਰ ਹੀ ਬਹਿ ਜਾਂਦੇ ਆ। ਤੇ ਬਾਹਰ ਖੜਕਾ ਖੜਕਾ ਕੇ ਬਾਹਰ ਬੁਲਾਇਆ ਸਾਰਿਆਂ ਨੂੰ। ਤੇ ਫਿਰ ਉਸ ਤੋਂ ਬਾਅਦ ਦੇਖੋ ਜਿਹੜੀ ਭਾਜੀ ਵੰਡਣ ਦੀ ਤਿਆਰੀ ਆ, ਉਹ ਸਾਰੀ ਵੰਡੀ ਗਈ ਹੈਗੀ। ਆਪਾਂ ਨੂੰ ਪਤਾ ਹੀ ਆ ਪਿੰਡਾਂ 'ਚ ਦੇਖੋ ਵੱਡੇ ਵੱਡੇ ਘਰ ਹੁੰਦੇ ਆਗੇ ਤੇ ਛੇਤੀ ਛੇਤੀ ਆਵਾਜ਼ ਨਹੀਂ ਜਾਂਦੀ। ਜਦੋਂ ਆਵਾਜ਼ ਮਾਰਦੇ ਆ, ਆਵਾਜ਼ ਨਹੀਂ ਜਾਂਦੀ, ਕਿਉਂਕਿ ਘਰ ਬਹੁਤ ਵੱਡੇ ਹੁੰਦੇ ਆਗੇ। ਤੇ ਇਹ ਦੇਖੋ ਆਪਾਂ ਨੇ ਸਾਰਾ ਤੁਹਾਡੇ ਨਾਲ ਸ਼ੇਅਰ ਕੀਤੀ ਆ ਵੀਡੀਓ, ਕਿਉਂਕਿ ਜਿਹੜੇ ਆ ਇੱਦਾਂ ਦੇ ਰਿਵਾਜ ਹੁੰਦੇ ਆ ਦੇਖੋ ਬਹੁਤ ਜ਼ਿਆਦਾ ਘੱਟ ਗਏ ਅੱਗੇ ਨਾਲੋਂ। ਅੱਗੇ ਬਹੁਤ ਜ਼ਿਆਦਾ ਸੀ, ਪਰ ਹੁਣ ਵੀ ਹੈਗੇ ਆ ਪਿੰਡਾਂ 'ਚ, ਪਰ ਬਾਹਲੇ ਪਿੰਡਾਂ 'ਚ ਘੱਟ ਗਏ ਰਿਵਾਜ ਇਹ। ਇਹ ਦੇਖੋ ਕਿੱਡੇ ਕਿੱਡੇ ਘਰ ਆ, ਦੇਖੋ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਤੇ ਬਹੁਤ ਜ਼ਿਆਦਾ ਵੱਡੇ ਵੱਡੇ ਪਿੰਡਾਂ 'ਚ ਘਰ ਹੁੰਦੇ ਆਗੇ। ਇਸ ਤਰ੍ਹਾਂ ਦੇਖੋ ਜਦੋਂ ਆਵਾਜ਼ ਮਾਰਦੇ ਆ, ਆਵਾਜ਼ ਸੁਣਦੀ ਨਹੀਂ ਹੁੰਦੀ, ਕਿਉਂਕਿ ਦੂਰ ਬੈਠੇ ਹੁੰਦੇ ਆ। ਤੇ ਹਵਾ ਵੀ ਬਹੁਤ ਜ਼ਿਆਦਾ ਚੱਲਦੀ ਸੀਗੀ ਤੇ ਹਵਾ ਚੱਲਦੇ ਚੱਲਦੇ ਤਾਂ ਪੋਣੇ ਉੱਡ ਗਏ ਪਰਾਂਤਾਂ ਤੋਂ ਦੇਖੋ। ਤੇ ਉਸ ਤੋਂ ਬਾਅਦ ਸਾਰੇ ਪੋਣੇ ਚੱਕੇ, ਕਿਉਂਕਿ ਜਿਹੜੀ ਹਵਾ ਗੀ ਉਹ ਇੱਕੇ ਲਖਤ ਬਹੁਤ ਜ਼ਿਆਦਾ ਚੱਲ ਪਈ ਤੇ ਜਿਹੜੀਆਂ ਪਰਾਂਤਾਂ ਢਕੀਆਂ ਹੋਈਆਂ ਸੀ ਕੱਪੜਿਆਂ ਨਾਲ, ਉਹ ਸਾਰੀਆਂ ਉੱਡਣ ਲੱਗ ਗਈਆਂ। ਤੇ ਬਹੁਤ ਜ਼ਿਆਦਾ ਹਾਸੀ ਮਜ਼ਾਕ ਹੋਇਆ, ਬਹੁਤ ਜ਼ਿਆਦਾ ਵਧੀਆ ਇੰਜੋਏ ਵੀ ਕੀਤਾ, ਕਿਉਂਕਿ ਦੇਖੋ ਜਦੋਂ ਆਪਾਂ ਸਾਰੇ ਇਕੱਠੇ ਹੁੰਦੇ ਹਾਂ ਭੈਣ ਭਾਈ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ, ਗੱਲਾਂ ਬਾਤਾਂ ਆਪਾਂ ਕਰਦੇ ਆਂਗੇ। ਤੇ ਜਿਹੜਾ ਇਹ ਟਾਈਮ ਸੀ ਵਿਆਹ ਦਾ ਬਹੁਤ ਜ਼ਿਆਦਾ ਵਧੀਆ ਨਿਕਲਿਆ, ਪਤਾ ਹੀ ਨਹੀਂ ਲੱਗਿਆ ਵੀ ਇੰਨਾ ਜ਼ਿਆਦਾ ਵਧੀਆ ਸੀਗਾ। ਤੇ ਇੱਥੇ ਫਿਰ ਸਾਰਿਆਂ ਨੇ ਦੇਖੋ ਜਦੋਂ ਭਾਜੀ ਵੰਡੀ, ਸਾਰਿਆਂ ਨੇ ਅੱਡੋ ਅੱਡੀ ਪਰਾਂਤਾਂ ਚੱਕ ਰੱਖੀਆਂ ਨੇ ਦੇਖੋ ਸਿਰਾਂ ਤੇ। ਇਹ ਲਾਸਟ ਘਰ ਸੀਗਾ ਉਸ ਤੋਂ ਬਾਅਦ। ਤੇ ਇਦੂੰ ਬਾਅਦ ਦੇਖੋ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਹੜੀ ਲਾਸਟ ਵਿਆਹ ਦੀ ਵੀਡੀਓ ਆ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਇਹ ਤੁਹਾਨੂੰ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ ਨਾਲ।